ਪੜ੍ਹ ਲਿਖ ਮੁੰਡਿਓ ਨਾਮ ਕਮਾ ਲਓ, ਵੱਖਰੀ ਜੱਗ ਤੇ ਟੌਰ ਬਣਾ ਲਓ, ਫਿਰ ਸਾਰੀ ਹੀ ਦੁਨੀਆ ਸ਼ਾਬਾ ਸ਼ਾਬਾ ਆਖੂਗੀ, ਪੁੱਤਰਾਂ ਦੇ ਨਾਲ ਜੱਗ ਤੇ ਹੈ ਸਰਦਾਰੀ ਬਾਪੂ ਦੀ। ਦੋਸਤੋ, ਸਭ ਤੋਂ ਪਹਿਲਾਂ ਦੁਰਗਾ ਰੰਗੀਲਾ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਇੱਕ ਬਾਕਮਾਲ ਕਬੱਡੀ ਕੱਪ ਪਿੰਡ ਭੁਰੜੇ ਨੇੜੇ ਚਮਕੌਰ ਸਾਹਿਬ 23 ਨਵੰਬਰ ਦਿਨ ਸ਼ਨੀਵਾਰ ਨੂੰ ਹੋ ਰਿਹਾ ਹੈ। ਇਹ ਪਹਿਲਾ ਕਬੱਡੀ ਕੱਪ ਨਹੀਂ, ਹਰ ਸਾਲ ਹੀ ਹੁੰਦਾ ਹੈ ਔਰ ਇਸ ਸਾਲ ਵੀ ਇਹਦੇ ਵਿੱਚ ਚੰਗੀਆਂ ਚੰਗੀਆਂ ਟੀਮਾਂ ਆ ਰਹੀਆਂ ਔਰ ਤੁਹਾਡੇ ਮਨੋਰੰਜਨ ਲਈ ਕੁਝ ਕਲਾਕਾਰ ਵੀ ਆ ਰਹੇ ਹੈ, ਜਿਹਦੇ ਵਿੱਚ ਮੈਂ ਵੀ ਜ਼ਰੂਰ ਤੁਹਾਡੇ ਦਰਸ਼ਨ ਕਰਾਂਗਾ। ਔਰ ਮੇਰੇ ਨਾਲ ਸਾਰੀ ਟੀਮ, ਪਿੰਡ ਭੂੜਿਆਂ ਦੇ ਸਾਰੇ ਮੁੰਡੇ ਖੜੇ ਹੈ ਸਾਡੇ, ਮੇਰੇ ਬਿੱਲਾ ਵੀਰ ਜੀ, ਜਿੱਥੇ ਮੇਰੀ ਡਿਊਟੀ ਲਾਉਂਦੇ ਆ, ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਹਾਜ਼ਰ ਹੋਵਾਂ ਤੇ ਬਹੁਤ ਮੈਂ ਅਦਬ ਕਰਦਾ ਹਾਂ ਆਪਣੇ ਇਲਾਕੇ ਦਾ ਸਾਰੇ ਦਾ। ਤੇ ਤੁਹਾਨੂੰ ਸਭ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਕਬੱਡੀ ਕੱਪ ਔਰ ਕਲਾਕਾਰ, ਇਹਨਾਂ ਦੀ ਹੌਸਲਾ ਅਫਜ਼ਾਈ ਲਈ ਤੁਸੀਂ ਪਹੁੰਚਣਾ ਹੈ। ਆਓ ਮਿਲਦੇ ਹਾਂ 23 ਨਵੰਬਰ ਦਿਨ ਸ਼ਨੀਵਾਰ। ਸਤਿ ਸ਼੍ਰੀ ਅਕਾਲ, ਆਦਾਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਜਸ਼ਨਦੀਪ ਕੌਰ। ਸੋ ਸਾਡੇ ਨਾਲ ਅੱਜ ਬੈਠੇ ਨੇ ਬਾਈ ਬਿੱਲਾ ਜੀ ਭੂਰੜੇ ਤੋਂ, ਜੋ ਕਿ ਛੇਵਾਂ ਕਬੱਡੀ ਕੱਪ ਕਰਵਾ ਰਹੇ ਆ ਜੀ ਪਿੰਡ ਭੂਰੜੇ ਨੀਅਰ ਚਮਕੌਰ ਸਾਹਿਬ। ਸੋ 23 ਨਵੰਬਰ ਦਿਨ ਸ਼ਨੀਵਾਰ ਜੀ ਤੁਸੀਂ ਸਾਰਿਆਂ ਨੇ ਪਹੁੰਚਣਾ ਤੇ ਪੂਰੀ ਟੀਮ ਪਹੁੰਚੀ ਹੋਈ ਹੈ ਜੀ। ਹੈਲੋ ਸਾਰਿਆਂ ਨੂੰ। ਤੇ ਸਾਰਿਆਂ ਨੇ 23 ਨਵੰਬਰ ਦਿਨ ਸ਼ਨੀਵਾਰ ਪਿੰਡ ਭੂਰੜੇ ਜ਼ਰੂਰ ਪਹੁੰਚਣਾ ਜੀ। ਆਜੋ ਫਿਰ ਲਾਉਂਦੇ ਰੌਣਕਾਂ।